ਜ਼ਿੰਦਗੀ ਬਹੁਤ ਛੋਟੀ ਹੈ ਔਰ ਬਹੁਤ ਵਧੀਆ ਹੈ। ਇਹਨੂੰ ਬਿਨਾਂ ਮਤਲਬ ਦੇ ਖਰਾਬ ਕਰਨ ਦੀ ਜ਼ਰੂਰਤ ਮੇਰੇ ਖਿਆਲ ਸਾਨੂੰ ਨਹੀਂ ਹੋਣੀ ਚਾਹੀਦੀ। ਜੇ ਅਸੀਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਸਾਨੂੰ ਕਿਸੇ ਦਾ ਮਾੜਾ ਕਰਨ ਦਾ ਵੀ ਹੱਕ ਨਹੀਂ ਹੈ। ਇਹ ਕੁਦਰਤ ਨੇ ਸਾਨੂੰ ਇਵੇਂ ਦੇ ਬਣਾ ਕੇ ਭੇਜਿਆ ਕਿ ਅਸੀਂ ਬੈਸਟ ਕ੍ਰੀਏਸ਼ਨ ਆ, ਬੈਸਟ ਬਣਾਇਆ ਸਾਰਾ ਕੁਛ, ਅਤੇ ਫਿਰ ਅਸੀਂ ਗਲਤ ਕੰਮ ਕਰੀਏ ਤਾਂ ਫਿਰ ਕੁਦਰਤ ਦੀ ਬਣਾਈ ਹੋਈ ਜਿਹੜੀ ਚੀਜ਼ ਹੈ ਉਹ ਤਾਂ ਨਹੀਂ ਨਾ ਰਹੀ, ਅਸੀਂ ਅਸੀਂ ਗਲਤ ਕੰਮ ਕਰਨ ਲੱਗ ਜਾਂਦੇ ਹਾਂ। ਕਦੇ ਵੀ ਕਿਸੇ ਨੂੰ ਦੁੱਖ ਤਕਲੀਫ ਨਾ ਦਿਓ। ਜਦੋਂ ਤੁਸੀਂ ਕਿਸੇ ਨੂੰ ਦੁੱਖ ਦੇ ਕੇ ਖੁਸ਼ ਹੁੰਦੇ ਹੋ ਜਾਂ ਇਹ ਸੋਚਦੇ ਹੋ ਕਿ ਅਸੀਂ ਇਹਨੂੰ ਦਬਾ ਲਿਆ, ਯਾਦ ਰੱਖੋ ਉਸ ਦਾ ਜਿੰਨਾ ਤੁਸੀਂ ਨੁਕਸਾਨ ਕਰਨਾ ਸੀ ਜਾਂ ਜਿੰਨਾ ਉਹਨੂੰ ਦੁੱਖ ਦੇਣਾ ਸੀ ਉਹ ਦੇ ਲਿਆ, ਪਰ ਕਦੀ ਇਹ ਸੋਚਿਆ ਕਿ ਉਹ ਕੁਦਰਤ ਦਾ ਬੰਦਾ ਹੈ, ਉਹਦੇ ਵਿੱਚ ਰੱਬ ਹੈ, ਅਤੇ ਤੁਸੀਂ ਉਹਨੂੰ ਤੰਗ ਕੀਤਾ ਅਤੇ ਕੁਦਰਤ ਕਿਵੇਂ ਤੁਹਾਨੂੰ ਬਖਸ਼ੇਗੀ? ਕੁਦਰਤ ਵੀ ਕੋਈ ਨਾ ਕੋਈ ਫੈਸਲਾ ਆਪਣਾ ਦੇਵੇਗੀ। ਸੋ ਕਦੇ ਵੀ ਦੂਸਰੇ ਨੂੰ ਦੁੱਖ ਨਾ ਦਿਓ, ਮਾੜੀ ਭਾਸ਼ਾ ਨਾ ਬੋਲੋ, ਕਿਸੇ ਦੇ ਬਾਰੇ ਬੈਠ ਕੇ, ਜਿੱਦਾਂ ਕਹਿੰਦੇ ਨੇ ਪਿੱਛੇ ਬੈਠ ਕੇ ਅਗਲੇ ਨੂੰ ਡਿਸਕਸ ਕਰਨਾ ਜਾਂ ਉਹਦੇ ਬਾਰੇ ਮਾੜਾ ਬੋਲਣਾ, ਅਗਲੇ ਦੀ ਨਿੱਜੀ ਜ਼ਿੰਦਗੀ ਹੈ। ਕੋਈ ਸ਼ਰਾਬ ਪੀਂਦਾ ਤੁਹਾਨੂੰ ਤਾਂ ਕੁਛ ਨਹੀਂ ਕਹਿ ਰਿਹਾ, ਉਹਦੇ ਆਪਣੀ ਜ਼ਿੰਦਗੀ ਦੇ ਵਿੱਚ ਹੈ। ਜੇ ਤੁਹਾਡਾ ਕੋਈ ਇਹੋ ਜਿਹਾ ਰਿਸ਼ਤੇਦਾਰ ਹੈ, ਤੁਸੀਂ ਮਨ੍ਹਾ ਕਰਦੇ ਹੋ, ਪਰ ਉਹਨੂੰ ਤੁਸੀਂ ਇੰਨਾ ਜ਼ਿਆਦਾ ਤੰਗ ਨਾ ਕਰੋ। ਸੋਚਿਓ ਜ਼ਰੂਰ ਇਹਦੇ 'ਤੇ। ਸ਼ੁਕਰੀਆ।